ਹੋ ਤਨ ਮਿੱਟੀ ਦਾ ਕਲਬੂਤ ਬੰਦਿਆ, ਤਨ ਮਿੱਟੀ ਦਾ ਕਲਬੂਤੀ ਓ ਬੰਦਿਆ, ਕੀ ਔਕਾਤ ਹੈ ਤੇਰੀ? ਦਮ ਦੇ ਨਾਲ ਹੈ ਖੇਲ ਤਮਾਸ਼ਾ, ਹੋਣਾ ਅੰਤ ਖਾਕ ਦੀ ਢੇਰੀ। ਹੋ ਜੱਗ ਚਾਰ ਦਿਨਾਂ ਦਾ ਰਹਿਣ ਬਸੇਰਾ, ਉਹ ਜੱਗ ਚਾਰ ਦਿਨਾਂ ਦਾ ਰਹਿਣ ਬਸੇਰਾ, ਕਿਉਂ ਕਰਦਾ ਮੇਰੀ ਮੇਰੀ? ਲਾ ਇੱਕ ਇੱਕ ਸਵਾਸ ਗੁਰੂ ਦੇ ਲੇਖੇ, ਲਾ ਇੱਕ ਇੱਕ ਸਵਾਸ ਗੁਰੂ ਦੇ ਲੇਖੇ, ਪਾਲ ਫਿਰ ਨਾ ਜਗਤ ਦੀ ਫੇਰੀ। ਫਿਰ ਨਹੀਂ ਆਉਣਾ ਜਗਤ ਦੀ ਫੇਰੀ ਪਾਲ ਸਿਆਂ, ਫਿਰ ਨਾ ਪਾਉਣਾ ਜਗਤ ਦੀ ਫੇਰੀ। ਉਸ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਜਿਨ੍ਹਾਂ ਨੇ ਸਾਡੇ ਸੁੱਤੇ ਪਏ ਦੇ ਵੀ ਸੁਆਸ ਚਲਾਏ। ਸਾਨੂੰ ਉਮੀਦ ਹੁੰਦੀ ਆ ਸਵੇਰੇ ਉੱਠਣ ਦੀ ਕਿ ਅਸੀਂ ਘੜੀ ਦੇ ਅਲਾਰਮ ਲਾ ਕੇ ਸਵੇਰੇ ਉੱਠਾਂਗੇ, ਪਰ ਸਾਨੂੰ ਘੜੀ ਤੇ ਭਰੋਸਾ ਜ਼ਿਆਦਾ, ਪ੍ਰਮਾਤਮਾ ਤੇ ਘੱਟ। ਸੌਣ ਵੇਲੇ ਵਾਹਿਗੁਰੂ ਦਾ ਜਾਪ ਕਰਕੇ ਸੋਇਆ ਕਰੋ, ਪ੍ਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਭਰੋਸਾ ਰੱਖਿਆ ਕਰੋ। ਉਹਦੇ ਹੀ ਦਿੱਤੇ ਸਵਾਸਾਂ ਦੇ ਨਾਲ ਅਸੀਂ ਜੀ ਰਹੇ ਹਾਂ।